ਵੀਰਾਂ ਨੂੰ ਜੈ ਭੀਮ,
ਜੈ ਭੀਮ,
ਜੈ ਭਾਰਤ। ਅੱਛਾ, ਗੱਲ ਇਹ ਆ ਕਿ ਜੈ ਭੀਮ ਜੈ ਭਾਰਤ ਦੀ ਆਵਾਜ਼ ਨਹੀਂ ਆਈ ਹੈ ਨਾ ਤੁਹਾਨੂੰ। ਜਿਹੜੇ ਬੱਚੇ ਪੜ੍ਹੇ ਲਿਖੇ ਉਹਨਾਂ ਨੂੰ ਤਾਂ ਪਤਾ ਹੈ, ਦੂਜਿਆਂ ਨੂੰ ਮੈਂ ਦੱਸ ਦਿੰਦਾ ਕਿ ਜੈ ਭੀਮ ਇੱਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ ਹੈ। ਬਾਬਾ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਸਾਡੇ ਲਈ 25 ਸਾਲ ਉਹਨਾਂ ਨੇ ਸੰਘਰਸ਼ ਕੀਤਾ ਤੇ ਸੰਘਰਸ਼ ਵਿੱਚ ਉਹਨਾਂ ਦੇ ਵੀ ਚਾਰ ਸਾਹਿਬਜ਼ਾਦੇ ਸ਼ਹੀਦ ਹੋਏ ਆ। 25 ਸਾਲਾਂ ਬਾਅਦ ਉਹ ਕਾਨੂੰਨ ਮੰਤਰੀ ਬਣੇ। ਜਦੋਂ ਕਾਨੂੰਨ ਮੰਤਰੀ ਬਣੇ ਤਾਂ ਉਹਨਾਂ ਨੇ ਸਾਨੂੰ ਪਾਣੀ ਪੀਣ ਦਾ ਅਧਿਕਾਰ ਲੈ ਕੇ ਦਿੱਤਾ, ਵੋਟ ਪਾਉਣ ਦਾ ਅਧਿਕਾਰ ਲੈ ਕੇ ਦਿੱਤਾ, ਪੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ। ਆਪਾਂ ਜਿਹੜਾ ਮਕਾਨ ਬਣਾਉਂਦੇ ਆ ਤੇ ਉਹ ਆਪਾਂ ਨੂੰ ਉਹਨਾਂ ਨੇ ਅਧਿਕਾਰ ਲੈ ਕੇ ਦਿੱਤਾ ਵੀ ਆਪਣਾ ਘਰ ਪ੍ਰਾਪਰਟੀ ਵੀ ਨਾਮ ਕਰਵਾ ਸਕਦੇ ਆ। ਤਾਂ ਇਲੈਕਸ਼ਨਾਂ 'ਚ ਖੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ ਤੇ ਨੌਕਰੀਆਂ ਕਰਨ ਦਾ ਅਧਿਕਾਰ ਲੈ ਕੇ ਦਿੱਤਾ। 1952 ਦੇ ਸੰਵਿਧਾਨ 'ਚ ਲਿਖਿਆ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਤਾਂ ਜਿਹੜਾ 1952 'ਚ ਸੰਵਿਧਾਨ ਲਿਖਿਆ ਰੋਜੀ ਰੋਟੀ ਕੱਪੜਾ ਮਕਾਨ ਦੇਣਾ, ਉਹਨੂੰ ਸੋਧ ਕੀਤਾ 2005 'ਚ, ਜਿਹਦੇ 'ਚ ਲਿਖਿਆ ਹੋਇਆ ਸਰਕਾਰ ਨੇ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਕਾਨੂੰਨ ਬਣਿਆ। 2005 ਦਾ ਕਾਨੂੰਨ ਬਣਿਆ, ਜਿਹਨੂੰ ਆਪਾਂ ਨਰੇਗਾ ਨਰੇਗਾ ਕਹਿੰਦੇ ਆ, ਕਿ 2025 ਚੜ੍ਹ ਗਿਆ, 20 ਸਾਲ ਹੋ ਗਿਆ, ਪਰ ਇੱਥੇ ਅਜੇ ਨਰੇਗਾ ਚਾਲੂ ਨਹੀਂ ਹੋਈ। ਉਹ ਜਿਹੜੀ ਨਰੇਗਾ ਚਾਲੂ ਹੋ ਰਹੀ ਆ ਥੋੜ੍ਹੀ ਥੋੜ੍ਹੀ ਜਿਹੀ, ਉਹ ਕਿਉਂ ਹੋ ਰਹੀ ਆ ਕਿ ਜਦੋਂ ਇਕੱਠੇ ਹੁੰਦੀਆਂ ਜਥੇਬੰਦੀਆਂ ਤੇ ਡੀਸੀ ਦੇ ਅੱਗੇ ਰੌਲਾ ਪੈਂਦਾ ਹੈ, ਤਾਂ ਰੱਬ ਨੂੰ ਮੰਨਣ ਵਾਲੇ ਲੋਕ, ਜਿਹੜੇ ਪਰਮਾਤਮਾ ਨੂੰ ਮੰਨਣ ਵਾਲੇ ਲੀਡਰਸ਼ਿਪ ਲੋਕ ਆ ਚਾਹੇ ਮੁਲਾਜ਼ਮ ਆ, ਉਹ ਕਹਿੰਦੇ ਵੀ ਮੋਦੀ ਨੇ 100 ਕਰੋੜ, 200 ਕਰੋੜ, 250 ਕਰੋੜ ਰੁਪਈਆ ਨਰੇਗਾ 'ਚ ਪਾਇਆ। ਤਾਂ ਗਰੀਬ ਲੋਕ ਫਿਰ ਥੱਲੇ ਰੌਲਾ ਪਾਉਂਦੇ ਆ ਤੇ ਡੀਸੀ ਤੇ ਪ੍ਰੈਸ਼ਰ ਬਣਦਾ, ਉੱਤੋਂ ਡਾਂਗ ਪੈਂਦੀ ਆ ਤੇ ਡੀਸੀ ਫਿਰ ਬੀਡੀਓ ਇਕੱਠੇ ਕਰ ਲੈਂਦਾ ਤੇ ਬੀਡੀਓ ਸਰਪੰਚਾਂ ਨੂੰ ਇਕੱਠਿਆਂ ਕਰ ਲੈਂਦਾ। ਜਦੋਂ ਸਰਪੰਚ ਇਕੱਠਿਆਂ ਨੂੰ ਕਰ ਲੈਂਦਾ ਤੇ ਉਹਨਾਂ ਦੀ ਚਾਂਦੀ ਬਣ ਜਾਂਦੀ ਆ। ਤੇ ਕਰਦੇ ਕੀ ਆ ਸਰਪੰਚ? ਉਹਨਾਂ ਦਾ ਚਾਰ ਪਰਿਵਾਰ ਜਿਹੜੇ ਹੁੰਦੇ ਆ, ਉਹ ਕਾਗਜ਼ਾਂ 'ਚ ਹੀ ਕੰਮ ਕਰਦੇ ਆ, ਲੇਕਿਨ ਅਸਲੀਅਤ ਕੰਮ ਨਹੀਂ ਕਰਦੇ ਤੇ ਉਹਨਾਂ ਦੇ ਪੈਸੇ ਆਉਂਦੇ ਆ। ਸਭ ਤੋਂ ਪਹਿਲਾਂ ਸਰਪੰਚਾਂ ਦਾ ਪਰਿਵਾਰ, ਦੂਸਰੇ ਨੰਬਰ ਤੇ ਰਿਸ਼ਤੇਦਾਰ, ਤੀਸਰੇ ਨੰਬਰ ਤੇ ਉਹਨਾਂ ਦਾ ਵਫਾਦਾਰ ਤੇ ਚੌਥੇ ਨੰਬਰ ਤੇ ਉਹ ਜਿਹੜੇ ਮੇਰੇ ਵਰਗੇ ਗੁੰਡੇ ਉਹਨਾਂ ਦੇ ਨਾਲ ਘੁੰਮਦੇ ਰਹਿੰਦੇ ਨੇ, ਹੈ ਨਾ, ਤੂੰ ਸਰਪੰਚ ਸਾਹਿਬ ਨੂੰ ਮਾੜਾ ਬੋਲਦਾ ਹੈ, ਉਹ ਭਾਈ ਸਾਹਿਬ ਅਰੇਂਜਮੈਂਟ ਕਰੋ, ਸਰਪੰਚ ਸਾਹਿਬ ਨੇ ਰੋਟੀ ਖਾਣੀ ਆ। ਉਹ ਜਿਹੜੇ ਉਹਨਾਂ ਦੇ ਪਿੱਠੂ ਹੁੰਦੇ ਆ। ਆਹ ਚਾਰ ਬੰਦੇ ਕਾਗਜ਼ ਭਰਦੇ ਆ, ਮੰਗ ਪੱਤਰ ਮਸਟੋਲ, ਐਸਟੀਮੇਟ ਪਾਸ ਹੋ ਗਿਆ ਤੇ ਉਹਨਾਂ ਦਾ ਹੀ ਨਰੇਗਾ ਚੱਲਦਾ ਹੈ, ਹੈ ਨਾ।
ਆਮ ਜਨਤਾ ਦਾ ਨਰੇਗਾ ਨਹੀਂ ਚੱਲਦਾ। ਇਸ ਲਈ ਅਸੀਂ ਦੋ ਕੇਸ ਹਾਈ ਕੋਰਟ ਲਾਏ, ਉਹ ਤੁਹਾਡੀ ਕਿਰਪਾ ਦੇ ਨਾਲ, ਰਾਜੇ ਇਹਨੂੰ ਵੀ ਘੁਮਾਣਾ। ਉਹ ਤੁਹਾਡੀ ਕਿਰਪਾ ਦੇ ਨਾਲ ਮੈਂ ਤੁਹਾਡੀ ਕਿਰਪਾ ਦੇ ਨਾਲ ਉਹ ਜਿਹੜੇ ਦੋ ਕੇਸ ਲਾਏ ਹਾਈ ਕੋਰਟ 'ਚ, ਉਹ ਹਾਰ ਗਿਆ।
ਫਿਰ ਕਿਹੜਾ ਲੈ
ਹੁਣ ਤੁਸੀਂ ਪੁੱਛੋਗੇ ਹਾਈ ਕੋਰਟ 'ਚ ਤੁਹਾਡੀ ਕਿਰਪਾ ਕਿਵੇਂ ਹੋਈ, ਮੈਂ ਫੇਰ ਹੀ ਅੱਗੇ ਗੱਲ ਕਰਾਂਗਾ। ਕਿਉਂ ਬਈ?
ਹਾਂਜੀ।
ਕੋਈ ਪੁੱਛੂਗਾ ਤੇ ਤਾਂ ਹੀ ਹੈ ਨਾ ਵੀ ਕਿਵੇਂ ਕਿਰਪਾ ਤੁਹਾਡੀ ਹੋਈ। ਮੈਂ ਤੁਹਾਡੀ ਕਿਰਪਾ ਕਹੀ, ਤੁਹਾਡੀ ਕਿਰਪਾ ਦੇ ਨਾਲ ਹਾਰ ਗਿਆ ਜੀ। ਕੋਈ ਤਾਂ ਬੋਲੋ। ਕਿਵੇਂ ਹਾਰੇ? ਹਾਂ, ਹੁਣ ਪੁੱਛਿਆ ਕੁੜੀ ਨੇ, ਕਿਵੇਂ ਹਾਰੇ? ਐਨੂੰ ਧਿਆਨ ਕਰਿਓ। ਜਦੋਂ ਹਾਈ ਕੋਰਟ ਤੋਂ ਬੜੇ ਅਫਸਰ ਵੱਡੇ ਵੱਡੇ ਡਰਦੇ ਆ, ਹੈਨਾ?
ਹਾਂਜੀ, ਹਾਂਜੀ।
ਜਦੋਂ ਹਾਈ ਕੋਰਟ ਨੇ ਸਮਨ ਕੱਢੇ ਹੁੰਦੇ ਆ ਨਾ ਵੀ ਆਓ ਭਾਈ ਇੱਥੇ ਜਵਾਬ ਦੇਣਾ ਤੁਸੀਂ, ਤਾਂ ਡੀਸੀ ਜਿਹੜਾ ਹੈਗਾ ਉਹ ਸਾਰੇ ਬੀਡੀਓ ਨੂੰ ਇਕੱਠਿਆਂ ਕਰ ਲੈਂਦਾ ਵੀ ਭਾਈ ਜਵਾਬ ਬਣਾਉਣਾ, ਦੱਸੋ ਹੁਣ ਤੁਸੀਂ ਨਰੇਗਾ ਚਲਾਈ ਤੇ ਨਹੀਂ ਹੈ, ਜਵਾਬ ਕਿਵੇਂ ਬਣਾਓਗੇ? ਤੇ ਜਦੋਂ ਬੀਡੀਓ ਸਾਰੇ ਸਰਪੰਚਾਂ ਨੂੰ ਇਕੱਠਿਆਂ ਕਰ ਲੈਂਦਾ, ਤਾਂ ਜਦੋਂ ਸਰਪੰਚ ਪਿੰਡ 'ਚ ਆ ਕੇ ਲੋਕਾਂ ਨੂੰ ਆਵਾਜ਼ ਦਿੰਦਾ ਨਾ, ਲਿਆਓ ਜੀ ਤੁਹਾਡਾ ਮਕਾਨ ਆ ਗਿਆ, ਤੁਹਾਡਾ ਉਹ ਆ ਗਿਆ, ਤੇ ਅੰਗੂਠੇ ਸਾਈਨ ਲਵਾ ਕੇ ਤੇ ਰਿਪੋਰਟ ਬਣਾ ਦਿੰਦੇ ਆ ਵੀ ਨਰੇਗਾ ਬਹੁਤ ਵਧੀਆ ਸਾਡੇ ਪਿੰਡ 'ਚ ਚੱਲਦੀ ਆ, ਤੇ ਪ੍ਰਧਾਨ ਬੱਗਾ ਸਿੰਘ ਨੇ ਝੂਠੀ ਸ਼ਿਕਾਇਤ ਪਾਈ ਆ ਆਪਦੇ ਨਾਮ ਚਮਕਾਉਣ ਵਾਸਤੇ। ਹਾਂਜੀ। ਹੈਨਾ? ਤਾਂ ਫਿਰ ਤੁਹਾਡੀ ਕਿਰਪਾ ਹੋ ਗਈ ਨਾ ਜਦੋਂ ਤੁਸੀਂ ਅੰਗੂਠਾ ਸਾਈਨ ਲਾ ਕੇ ਮੇਰਾ ਕੇਸ ਹਰਾਤਾ। ਕਿਉਂ ਬਈ? ਹੈਂ? ਅੱਛਾ, 4.5 ਘੰਟੇ ਜਾਣ ਦਾ ਸਫ਼ਰ ਲੱਗਦਾ ਬੱਸ 'ਚ, 4.5 ਘੰਟਾ ਬਹਿਣਾ ਕੋਈ ਸੌਖਾ ਬਈ? 4.5 ਘੰਟੇ ਆਉਂਦਿਆਂ।
ਚੰਡੀਗੜ੍ਹ ਦਾ।
ਹੈਨਾ? ਹਾਈ ਕੋਰਟ ਤੱਕ ਜਾਂਦੇ ਆ। ਤੇ ਫਿਰ ਪੈਸੇ ਵੀ ਲੈਂਦੇ ਨੇ ਵਕੀਲ, ਹੈਨਾ? ਦੇਖੋ, ਜਿਹੜੀ ਤੁਸੀਂ ਗੱਲ ਕੀਤੀ, ਉਹ ਇੱਥੇ ਦਿਲ ਤੇ ਆ। ਤੁਸੀਂ ਦੁਖੀ ਹੋ ਤਾਂ ਉਹ ਗੱਲ ਮੇਰੇ ਦਿਲ 'ਚ ਆ ਗਈ, ਮੈਂ ਵੀ ਦੁਖੀ ਹਾਂ। ਤਾਂ ਉਹਦਾ ਹੱਲ ਇੱਕੋ ਹੀ ਆ, ਹੈਨਾ, ਵੀ ਹਾਈ ਕੋਰਟ ਦੇ ਵਿੱਚ ਅਫਸਰਾਂ ਨੂੰ ਖਿੱਚਣਾ, ਤਾਂ ਉਹ ਉੱਥੇ ਆ ਕੇ ਸਾਡੇ ਸਬੂਤ ਜਿਹੜੇ ਸਾਨੂੰ ਕਮਜ਼ੋਰ ਕਰ ਦਿੰਦੇ, ਹੈਨਾ? ਇਹ ਵੀ ਸੋਚਿਆ ਕਰੋ, ਅੰਗੂਠਾ ਸਾਈਨ ਲਾਣਾ ਪਹਿਲੋਂ ਆਹ ਫਾਰਮ ਲਿਖਿਆ, ਇਹਨੂੰ ਪੜ੍ਹ ਕੇ ਅੰਗੂਠਾ ਸਾਈਨ ਕਰੋ। ਇਹ ਨਹੀਂ ਹੈ ਕਿ ਖਾਲੀ ਤੇ ਠਾ ਠਾ ਠੋਕ ਦਿੰਦੇ ਹੋ, ਤੁਹਾਡਾ ਹੀ ਉਹ ਨੁਕਸਾਨ ਕਰਦਾ।
ਹਾਂਜੀ, ਹਾਂਜੀ।
ਹੈਨਾ? ਇਸ ਲਈ ਮੇਰੀ ਬੇਨਤੀ ਆ ਕਿ ਅੱਜ ਇੱਥੋਂ ਦੇ ਸਾਡੇ ਆਗੂ ਸੀਗੇ ਸਾਡੇ ਬੋਹੜ ਸਿੰਘ, ਮੇਰਾ ਵੀਰ ਆ, ਅਚਾਨਕ ਹੀ ਮੇਰਾ ਬਾਈ ਕਿਤੇ ਗਿਆ। ਬਾਈ ਜੀ, ਜਦੋਂ ਤੁਸੀਂ ਪਹਿਲੇ ਦਿਨ ਮੈਨੂੰ ਮਿਲੇ, ਉੱਥੋਂ ਹੀ ਕਿਸੇ ਨੇ ਦੱਸਿਆ ਸੀ ਕਿ ਤੁਹਾਨੂੰ ਇੱਥੋਂ ਕਿਸੇ ਨੇ ਦੱਸਿਆ ਸੀ ਬੱਗਾ ਸਿੰਘ ਨੂੰ ਮਿਲੋ?
ਹਾਂਜੀ, ਹਾਂਜੀ, ਮਿਲੇ ਜੀ। ਹਾਂਜੀ, ਹਾਂਜੀ।
ਨਹੀਂ।
ਦੱਸ ਵੀ ਕਿਹਨੇ ਕਿਹਾ ਸੀ ਵੀ ਮਿਲੋ ਉਹਨਾਂ ਨੂੰ?
ਇਹ ਕਿਹਾ ਸੀ ਬੋਹੜ ਸਿੰਘ ਨੇ।
ਬੋਹੜ ਸਿੰਘ ਜੀ।
ਹਾਂਜੀ।
ਤੁਹਾਨੂੰ ਕਿਹਨੇ ਦੱਸਿਆ ਸੀਗਾ ਕਿ ਬੱਗਾ ਸਿੰਘ ਨੂੰ ਮਿਲੋ?
ਮੈਨੂੰ?
ਹਾਂ।
ਸਾਨੂੰ ਮੇਰੇ ਡੈਡੀ ਨੇ।
ਡੈਡੀ ਨੇ।
ਉਧਰ ਨੂੰ ਕਰੀਂ ਕੈਮਰਾ।
ਹਾਂ, ਮੇਰੇ ਡੈਡੀ ਨੇ ਦੱਸਿਆ ਸੀ।
ਭੈਣ ਜੀ, ਕੀ ਨਾਮ ਆ?
ਮੇਰਾ ਨਾਮ ਗੋਗਾ ਰਾਣੀ।
ਭੈਣ ਗੋਗਾ ਰਾਣੀ ਜੀ, ਤੁਹਾਡਾ ਡੈਡੀ ਕਿੱਥੋਂ ਦਾ ਸੀ?
ਪਰਾਂ ਮੰਡੋਟ ਸ਼ਹਿਰ ਦਾ।
ਅੱਛਾ, ਉਹਨਾਂ ਨੇ ਦੱਸਿਆ।
ਹਾਂ, ਉਹਨਾਂ
ਫਿਰ ਤੁਸੀਂ, ਹੈਂ?
ਹਾਂ, ਅੱਛਾ, ਚਲੋ ਠੀਕ ਆ। ਬੜਾ
ਉਹਨਾਂ ਦੀ ਜ਼ਮੀਨ ਹੀ ਮਿਲਦੀ ਸੀ ਤੇ ਉਹਨੇ ਫਿਰ ਦਿੱਤੀ ਸੀ ਛਡਵਾ ਕੇ।
ਅੱਛਾ ਅੱਛਾ।
ਬੱਗਾ ਸਿੰਘ।
ਬੱਗਾ ਸਿੰਘ ਨੇ? ਅੱਛਾ ਅੱਛਾ, ਬੜਾ ਬੰਦਾ ਚੰਗਾ ਸੀ ਬੱਗਾ ਸਿੰਘ। ਉਹਨੇ ਛੁਡਵਾਤੀ ਸੀ ਨਾ, ਫਿਰ ਤੁਹਾਨੂੰ ਮਿਲਾ ਦਿੱਤਾ ਹੈ?
ਹਾਂ, ਸਾਨੂੰ ਮਿਲਾ ਤਾ।
ਮੈਨੂੰ ਵੀ ਮਿਲਾ ਦਿਓ ਬੱਗਾ ਸਿੰਘ ਨਾਲ।
ਮੇਰੇ ਡੈਡੀ ਨੇ।
ਬੈਠੋ, ਬੈਠੋ।
ਉਹਨੂੰ ਪਤਾ ਹੀ ਨਹੀਂ।
ਨਹੀਂ, ਡੈਡੀ ਨੇ ਦੱਸਿਆ ਸੀ।
ਹਾਂ, ਚਲੋ ਭੈਣ ਜੀ, ਬੜੀ ਮਿਹਰਬਾਨੀ, ਤੁਸੀਂ ਸਾਨੂੰ ਮਿਲਾਤਾ। ਤਾਂ ਪਰ ਗੱਲ ਇਹ ਆ ਕਿ ਮੇਰਾ ਤਾਂ ਹੁਣ ਅਸਲੀ ਤਾਂ ਤੇਰੇ ਨਾਲ ਆਗੂ ਬਣਾਉਣ ਦਾ ਰਾਹ ਸੀ ਕਿ ਤੁਸੀਂ ਇਹਨਾਂ ਨੂੰ ਮਿਲਾਇਆ, ਪਰ ਹੁਣ ਬੋਹੜ ਸਿੰਘ ਨੇ ਹੱਥ ਉੱਧਰ ਕਰ ਦਿੱਤਾ, ਆਪਾਂ ਹੁਣ ਉਹਨਾਂ ਦੀ ਗੱਲ ਨੂੰ ਰੋਕ ਨਹੀਂ ਸਕਦੇ, ਹੈ ਨਾ? ਕਿਉਂ ਬਈ? ਤਾਂ ਚਲੋ, ਬੜੀ ਮਿਹਰਬਾਨੀ ਜੇ ਤੁਸੀਂ ਮੈਨੂੰ ਇਸ ਯੋਗ ਬਣਾਇਆ। ਤਾਂ ਕੋਈ ਗੱਲ ਨਹੀਂ ਏ ਰਾਜੇ, ਗੱਲ ਆ ਨਰੇਗਾ ਜਿਹੜੀ ਹੈਗੀ ਚੱਲੇਗੀ। ਮੈਂ ਅੰਦਰੋਂ ਆਪਦੇ ਹੱਕ 'ਚ, ਆਪਦੇ ਸਮਾਜ ਦੇ ਵਫਾਦਾਰ ਲੀਡਰ ਆਂ, ਭਾਵੇਂ ਇੱਥੇ ਕੁਝ ਵੀ ਹੋ ਜਾਏ, ਠੀਕ ਹੈ, ਆਪਾਂ ਡਰਨ ਵਾਲੇ ਨਹੀਂ ਹੈ। ਤਾਂ ਅੱਜ ਦੀ ਜਿਹੜੀ ਗੱਲ ਹੈਗੀ, ਭੈਣ ਜੀ ਕੀ ਨਾਮ ਆ? ਪਰਮਜੀਤ ਕੌਰ, ਪਿੰਡ ਰੁਕਣੇ ਵਾਲੇ ਤੋਂ ਪਹਿਲੀ ਮੀਟਿੰਗ ਹੋਈ ਆ, ਸਰਦਾਰ ਬੋਹੜ ਸਿੰਘ ਨੇ ਮੀਟਿੰਗ ਕਰਾਈ ਆ ਤੇ ਇਹ ਆਪਣੀ ਇੱਥੋਂ ਦੀ ਜਨਤਾ ਦੇ ਵਿੱਚ ਇਹਨਾਂ ਨੂੰ ਆਗੂ ਚੁਣਿਆ।
ਰੁਕਣੇ ਵਾਲਾ ਕਲਾਂ।
ਤਾਂ ਪਰਮਜੀਤ ਭੈਣ ਜੀ, ਆਪਣੇ ਨਾਲ ਲਿਖਣ ਪੜ੍ਹਨ ਲਈ ਇੱਕ ਕੁੜੀ ਚਾਹੀਦੀ ਆ ਜਿਹੜੀ, ਕਿੱਥੇ ਹੈਗੀ ਆ ਇੱਥੇ? ਹਾਂ, ਵੇਖੋ, ਉਹ ਨਾਲ ਸਾਥ, ਹੈਂ?
ਪੜ੍ਹੀ ਉੱਥੋਂ ਕਿੱਥੋਂ ਲੈ ਲਈ?
ਗੁੱਸੋ ਵਾਲੇ ਹੋਣੇ ਚਾਹੀਦੇ। ਨਹੀਂ, ਆਹ ਮੁੰਡਾ ਨਹੀਂ ਹੈਗਾ।
ਇੱਕ ਮਿੰਟ ਰਾਜੇ, ਵੇਖੋ, ਇੱਥੇ ਕੁੜੀਆਂ ਜਿਹੜੀਆਂ ਬੈਠੀਆਂ, ਇਹਨਾਂ ਚੋਂ ਕੋਈ ਨਹੀਂ ਪੜ੍ਹੀ ਲਿਖੀ?
ਨਹੀਂ, ਇੱਥੇ ਹੀ ਕੰਮ ਕਰਨਾ, ਨਾਲ ਨਹੀਂ ਜਾਣਾ ਉਹਨੇ।
ਨਾਲ ਨਹੀਂ ਜਾਣਾ।
ਸਮਝਾਓ ਉਹਨਾਂ ਨੂੰ।
ਆਹੋ, ਇੱਥੇ ਹੀ ਕੰਮ ਕਰਨਾ ਹੈ।
ਇੱਥੇ ਹੀ ਕਰਨਾ ਕੰਮ।
ਇਲਾਕੇ ਚ ਆਪਣੇ ਕੋਲ ਹੈ ਨਹੀਂ ਸੀ ਰਾਜੂ ਘਰੇ।
ਹਾਂ ਹਾਂ, ਅੱਛਾ।
ਇਹ ਆਪਣੀ ਭਤੀਜੀ ਹੋਈ।
ਇਹ ਤਾਂ ਵੇਖ ਕੇ ਆ ਨਾ।
ਅੱਛਾ, ਇੱਥੇ ਬੈਠੇ ਆ।
ਆਹੋ ਵੀ ਕਹਿ।
ਚਲੋ, ਮੈਂ ਵੀ ਕਹਿਣਾ ਕਿ ਕੁੜੀ ਵੇਖਦੀ ਪਈ ਆ ਮੇਰੇ ਵੱਲੇ, ਹੈ ਨਾ? ਤਾਂ
ਰਾਜਾ, ਫਿਰ ਤੂੰ ਹੋ ਜਾ।
ਚਲੋ।
ਰਾਜਾ ਪੜ੍ਹੀ
ਇੱਥੇ ਹੀ ਚਾਹੀਦਾ ਕੁੜੀ, ਆਪਾਂ ਗਾਂਹ ਨਹੀਂ ਕਿਤੇ ਜਾਣਾ, ਇੱਥੇ ਹੀ ਕੰਮ ਕਰਨਾ ਪਿੰਡ ਦੇ ਵਿੱਚ ਹੀ।
ਇੱਥੋਂ ਪਿੰਡੋਂ ਹੀ ਚਾਹੀਦੀ ਕੁੜੀ।
ਜਗੀਰੋ ਪੜ੍ਹੀ ਭੈਣ।
ਕੌਣ?
ਜਗੀਰੋ ਪੜ੍ਹੀ ਹੋਈ ਹੈ।
ਕਿੱਥੇ ਆ ਜਗੀਰੋ?
ਨਹੀਂ, ਦੂਜੀ ਆਪਣੀ ਬੂਟੇ ਘਰੋਂ ਨਹੀਂ
ਕੁਛ ਲਿਖ
ਆਓ ਪਰਾਂ ਅਮਰਜੀਤ ਬੈਠੀ ਮਗਰ।
ਅਮਰਜੀਤ, ਇੱਧਰ ਆ ਕਰ।
ਪਾਸੋ ਭਾਬੀ ਆ ਮੇਰੇ ਬੜੇ ਪਾਸੋ ਨੂੰ ਬਣਾ ਦੋ।
ਕਿਹੜੀ ਕੁੜੀ ਹੈ?
ਇਹ ਪੜ੍ਹੀ ਆ?
ਪਾਸੋ ਗੁੱਡੀ ਪੜ੍ਹੀ ਹੈ।
ਆ ਪੜ੍ਹੀ, ਫਿਰ ਠੀਕ ਆ।
ਉੱਠੋ ਪਾਸੋ।
ਚਲੋ ਮੇਰੀ ਚਲੋ, ਇੱਕ ਮਿੰਟ ਸੁਣ ਲਓ, ਕੋਈ ਗੱਲ ਨਹੀਂ ਹੈ, ਤੁਸੀਂ ਬਾਅਦ ਚ ਸੈੱਟ ਕਰ ਲਿਆ ਜੇ।
ਪਾਸੋ ਤਿਆਰ ਹੋ।
ਸਿਰਫ ਉਹਨੂੰ ਲਿਖਣ ਦਾ ਕੰਮ ਦੇਣਾ ਤੇ ਰਹਿਣਾ ਉਹਨੇ ਆਪਦੇ ਪਰਿਵਾਰ 'ਚ ਹੀ ਹੈ, ਪਿੰਡ ਦੇ ਵਿੱਚ ਹੀ।
ਪਾਸੋ ਜੀ, ਤਿਆਰ ਹੋ।
ਠੀਕ ਆ? ਤਾਂ ਇਸ ਲਈ ਅੱਜ ਦੀ ਜਿਹੜੀ ਮੀਟਿੰਗ ਦੇ ਵਿੱਚ ਬੇਨਤੀ ਸੁਣੋ ਜੀ ਹੁਣ।
ਚੁੱਪ ਕਰ ਜੋ ਇੱਕ
ਸੁਣੋ, ਜਿਹੜੇ ਬੱਚੇ ਦੀ ਡਿਊਟੀ ਲੱਗਣੀ ਆ ਉਹਨੇ ਕਾਗਜ਼ ਪੱਤਰ ਇਕੱਠੇ ਕਰਨੇ ਆ, ਤਾਂ ਨਾਲ ਧਿਆਨ ਰੱਖਿਓ ਸਾਡੇ ਨਾਵਾਂ 'ਚ ਮਿਸਟੇਕ ਹੁੰਦਾ, ਆਧਾਰ ਕਾਰਡ ਤੇ ਜਿਹੜਾ ਨਾਮ ਹੋਵੇ ਉਹ ਆਪਾਂ ਮੰਗ ਪੱਤਰ 'ਚ ਭਰਨਾ। ਬੈਂਕ ਖਾਤਾ ਉਹਦਾ ਸੇਮ ਹੋਣਾ ਚਾਹੀਦਾ, ਇਹ ਨਹੀਂ ਹੈਗਾ ਕਿ ਦੂਜੇ ਪਰਿਵਾਰ ਦਾ ਬੈਂਕ ਖਾਤਾ ਹੋਊਗਾ। ਤੇ ਜੌਬ ਕਾਰਡ, ਇਹ ਤਿੰਨਾਂ ਦਾ ਫੋਟੋ ਕਾਪੀ ਸੈੱਟ ਬਣਾ ਕੇ ਰੱਖ ਲਓ। ਤੇ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਹੈਗਾ ਆਗੂ ਚੁਣਿਆ ਗਿਆ, ਮੈਨੂੰ ਪੂਰੀ ਆਸ ਆ ਔਰ ਪੂਰੀ ਉਮੀਦ ਆ ਕਿ ਤੁਸੀਂ ਸਾਰੇ ਹੀ ਜਿਹੜੇ ਹੈਗੇ ਆ ਨਰੇਗਾ ਨੂੰ ਜ਼ਿੰਮੇਵਾਰੀ ਨਾਲ ਚਲਾਓਗੇ। ਬੋੜਸਿਆ ਆ ਆਪਣਾ ਇਸ਼ਤਿਹਾਰ ਹੈਗਾ 11 ਤਰੀਕ ਦਾ, ਆ ਜਿਹੜੀ ਮੰਗਲਵਾਰ ਆਣੀ ਆ, ਇੱਥੇ ਤੁਹਾਡੀਆਂ ਹੱਕੀ ਮੰਗਾਂ ਨੇ, ਉਹ ਸੁਣ ਲਿਓ ਜੀ ਕਿਹੜੀਆਂ।
ਹਾਂਜੀ,
ਨਰੇਗਾ ਦੀ ਦਿਹਾੜੀ ਹੋਵੇ, ਭਾਵੇਂ ਖੇਤ ਦੀ ਦਿਹਾੜੀ ਹੋਵੇ, ਭਾਵੇਂ ਫੈਕਟਰੀ ਦੀ ਦਿਹਾੜੀ ਹੋਵੇ, ਆਪਾਂ 700 ਦੀ ਮੰਗ ਕੀਤੀ ਆ। ਪੈਨਸ਼ਨ ਤੁਹਾਡੀ 5000 ਦੀ ਮੰਗ ਕੀਤੀ ਆ। ਇਹਦੇ 'ਚ 17 ਮੰਗਾਂ ਨੇ, 17 ਆਪਣੇ ਨਾਲ ਸੰਵਿਧਾਨਕ ਹੱਕੀ ਮੰਗਾਂ ਨੇ, ਤਾਂ ਉਹਦੇ ਲਈ ਆਪਾਂ ਸਾਰੇ ਹੀ ਇਕੱਠੇ ਹੋ ਕੇ ਉੱਥੇ ਪਹੁੰਚਣਾ ਤੇ ਸਾਰਿਆਂ ਨੇ ਜ਼ਿੰਮੇਵਾਰੀ ਸਮਝਣੀ ਆਪਣੀ। ਤੇ ਅੱਗੇ ਤੋਂ ਅੱਗੇ ਇਹਦੀ ਫੋਟੋ ਖਿੱਚ ਕੇ ਰਿਸ਼ਤੇਦਾਰਾਂ ਨੂੰ ਵੀ ਸ਼ੇਅਰ ਕਰੋ ਤੇ ਨਾਲ ਹੀ ਉਹਨਾਂ ਨੂੰ ਦੱਸੋ ਕਿ ਭਾਈ ਵੇਖ ਲਓ, ਜੇ ਆਪਣੇ ਹੱਕ ਸਾਂਝੇ ਆ, ਹੱਕ ਸਾਂਝੇ ਆ ਤਾਂ ਫਿਰ ਆਪਾਂ ਜ਼ਿੰਮੇਵਾਰੀ ਵੀ ਆਪਣੀ ਹੈ। ਤੇ ਆਪਣੇ ਵਿੱਚ ਬਲਾਕ ਪ੍ਰਧਾਨ ਸਾਡੇ ਵੀਰ ਆਏ ਹੋਏ ਆ, 1 ਮਿੰਟ ਦੇ ਵਿੱਚ ਤੁਸੀਂ ਵੀ ਆਪਣੀ ਜਿਹੜੀ ਹੈਗੀ ਹਾਜ਼ਰੀ ਲਵਾ ਲਓ ਜੀ।
ਹਾਜ਼ਰੀ ਲਵਾ ਦਿੰਦੇ ਨੇ ਉਹ ਪਾਸੋਂ ਬੋਲ।
ਚੱਲ ਕੋਈ ਮਰਜ਼ੀ ਬਣਾ ਬਾਅਦ ਪਾਸ
ਉਹ ਆਪਾਂ ਬਣਾ ਲਿਆ
ਕੋਈ ਗੱਲ ਜ਼ਿਆਦਾ ਨਹੀਂ, ਜ਼ਿਆਦਾ ਸਮਾਂ ਨਹੀਂ ਲੈਂਦੇ, ਥੋੜਾ ਗੱਲ ਧਿਆਨ ਨਾਲ ਸੁਣੋ। ਜੋ ਜਿਹੜੀ ਨਰੇਗਾ ਵਾਸਤੇ ਤੁਹਾਨੂੰ ਦੱਸ ਰਹੇ ਆ, ਜਾਣਕਾਰੀ ਦੇ ਰਹੇ ਆ ਕਿ ਇੱਕ ਜਿਹੜਾ ਇਹ ਬੀਬੀਆਂ ਦਾ ਥੋੜਾ ਜਿਹਾ ਅਧਿਕਾਰ ਜ਼ਿਆਦਾ ਹੁੰਦਾ ਵੀ ਚਲੋ ਥੋੜ੍ਹਾ ਦਫ਼ਤਰਾਂ 'ਚ ਸੁਣਵਾਈ ਵੀ ਹੋ ਜਾਂਦੀ ਆ, ਉਸ ਬੇਸ ਤੇ ਕਹਿੰਦੇ ਆ ਜਿਹੜੀ ਲਿਖਤ ਪੜਤ ਦਾ ਕੰਮ ਆ ਉਹ ਜ਼ਿਆਦਾ ਲੰਮਾ ਚੌੜਾ ਨਹੀਂ ਆ, ਸਿਰਫ ਘਰੇ ਆਧਾਰ ਕਾਰਡ ਇਕੱਠੇ ਕਰਨੇ ਤੇ ਉਹਨਾਂ ਦੇ ਸਿਰਫ ਡਿਮਾਂਡ ਤੇ ਨਾਮ ਭਰਨੇ ਆ। ਉਹ ਚਾਹੇ ਬੀਬੀ ਹੋਵੇ, ਚਾਹੇ ਕੋਈ ਜਨਾਨੀ ਜਿਹੜੀ ਕਿ ਪੜ੍ਹੀ ਲਿਖੀ ਆ, ਚਾਹੇ ਪਰਿਵਾਰਕ ਹੀ ਆ, ਕੁਝ ਵੀ ਆ, ਕਬੀਲਦਾਰ ਆ, ਉਹ ਵੀ ਲਿਖ ਸਕਦੀ ਆ, ਜ਼ਰੂਰੀ ਨਹੀਂ ਕੋਈ ਲੜਕੀ। ਸੋ ਕਿਰਪਾ ਕਰਕੇ ਗੱਲ ਨੂੰ ਧਿਆਨ ਨਾਲ ਗੌਰ ਕਰੋ, ਇਹ ਕੰਮ ਤੁਹਾਡਾ ਆਉਣ ਵਾਲਾ ਹੋਣ ਵਾਲਾ, ਜੇ ਕਰੋਗੇ ਤਾਂ ਹੋ ਜਾਊਗਾ। ਇਕੱਲਾ ਇੱਥੇ ਨਰੇਗਾ ਨੂੰ ਇਸ ਬੇਸ ਤੇ ਨਹੀਂ ਲਿਆ ਵੀ ਇਕੱਲਾ ਸੜਕਾਂ ਤੇ ਜਾਂ ਅਸੀਂ ਦਰਿਆਵਾਂ ਤੇ ਹੀ ਸਫਾਈ ਕਰਨੀ ਜਾਂ ਨਹਿਰਾਂ ਤੇ ਸਫਾਈ ਕਰਨੀ ਆ। ਜਿਹੜੇ ਸਾਡੇ ਨਾਲ ਖੇਤੀ ਆਧਾਰਿਤ ਸੰਦ ਕੰਮ ਜਿਹੜੇ ਆ, ਜਿਵੇਂ ਸਬਜ਼ੀਆਂ ਹੋ ਗਈਆਂ ਜਾਂ ਸਾਡੇ ਸਹਾਇਕ ਧੰਦੇ, ਡੇਅਰੀ ਧੰਦਾ ਹੋ ਗਿਆ, ਉਹਦੇ ਵਿੱਚ ਵੀ ਕਿਹਾ 2012 ਸੋਧ ਦੇ ਵਿੱਚ ਵੀ ਇੱਥੇ ਵੀ ਨਰੇਗਾ ਦਾ ਕੰਮ ਦੇ ਕੇ ਜਿਹੜੇ ਛੋਟੇ ਕਿਸਾਨ ਆ ਜਿਹਦੀ ਪੈਲੀ 2 ਕਿੱਲੇ, 4 ਕਿੱਲੇ, 5 ਕਿੱਲੇ ਤੱਕ ਆ, ਉਹਨਾਂ ਨੂੰ ਨਰੇਗਾ ਨਾਲ ਜੋੜਿਆ ਜਾਵੇ, ਉਹਨਾਂ ਤੇ ਇਹ ਬੋਝ ਨਾ ਪਵੇ ਸਬਜ਼ੀਆਂ ਤੋੜਨੀਆਂ, ਸਬਜ਼ੀਆਂ ਬੀਜਣੀਆਂ, ਇਹ ਜਿਹੜੇ ਪੈਸੇ ਉਹਨਾਂ ਨੂੰ ਨਰੇਗਾ 'ਚੋਂ ਮਿਲਣੇ ਚਾਹੀਦੇ ਆ। ਇਹ ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ 11 ਫਰਵਰੀ ਨੂੰ ਦਿਨ ਮੰਗਲਵਾਰ ਉੱਥੇ ਬੈਠ ਰਹੇ ਹਾਂ। ਡੀਸੀ ਦਫ਼ਤਰ ਦੇ ਸਾਹਮਣੇ ਪਾਰਕ ਆ, ਬੜਾ ਵੱਡਾ ਇਕੱਠ ਹੋ ਰਿਹਾ, ਬਹੁਤ ਉੱਥੇ ਸਮਾਜਵਾਦ ਲੋਕ ਆ ਰਹੇ ਆ, ਸਮਾਜ ਸੇਵੀ ਲੋਕ ਆ ਰਹੇ ਆ, ਵੱਡੇ ਵੱਡੇ ਲੁਧਿਆਣੇ ਤੋਂ ਜਿਹੜੇ ਇੰਡਸਟਰੀਆਂ ਦੇ ਮਾਲਕ ਆ, ਉੱਥੋਂ ਦੇ ਪ੍ਰਧਾਨ ਆ, ਉਹ ਪਹੁੰਚ ਕੇ ਤੁਹਾਡੇ ਲੋਕਾਂ ਵਾਸਤੇ ਉਹ ਸੇਵਾ ਕਰ ਰਹੇ ਆ। ਉਹਨਾਂ ਨੇ ਆਪਦਾ ਦਾਨ ਕੱਢਿਆ ਹੋਇਆ ਤੁਹਾਡੇ ਵਾਸਤੇ, ਚਾਹ ਪਾਣੀ ਦਾ, ਉੱਥੋਂ ਦੇ ਪਾਰਕ ਦਾ ਖਰਚਾ, ਉਸ ਟੈਂਟ ਦਾ ਖਰਚਾ, ਉੱਥੋਂ ਦਾ ਰੋਟੀ ਪਾਣੀ ਦਾ ਖਰਚਾ, ਸਿਰਫ ਸਾਡੇ ਲੋਕਾਂ ਨੂੰ ਹੱਕ ਮਿਲੇ, ਕਿਉਂਕਿ ਉਹ ਸਮਾਜ ਸੇਵੀ ਲੋਕ ਜਿਹੜੇ ਆ ਉਹ ਰੱਬ ਤੋਂ ਭੈ ਖਾਂਦੇ ਆ ਤੇ ਲੀਡਰਾਂ ਨਾਲ ਦੁਸ਼ਮਣੀ ਕਰਦੇ ਆ, ਕਿਉਂਕਿ ਲੀਡਰ ਆਪਦੇ ਘਰ ਨੂੰ ਖੇਡਦੇ ਆ, ਸਮਾਜ ਸੇਵੀ ਤੁਹਾਡੇ ਘਰਾਂ ਨੂੰ ਲਿਆਉਂਦੇ ਆ।
ਉਹਨਾਂ ਨੇ ਤੁਹਾਡੇ ਵਾਸਤੇ ਦਾਨ ਇਕੱਠਾ ਕਰਕੇ ਉੱਥੇ ਸਭ ਪ੍ਰਬੰਧ ਕੀਤਾ। ਸੋ ਕਿਰਪਾ ਕਰਕੇ ਉੱਥੇ ਵੱਧ ਤੋਂ ਵੱਧ ਇਕੱਠੇ ਹੋਵੋ। ਜਿਹੜੀ ਨਰੇਗਾ, ਸਗਨ ਸਕੀਮ, ਸਾਡੇ ਵਜ਼ੀਫੇ, ਜਿਹੜੇ ਲਾਭਪਾਤਰੀ ਕਾਪੀਆਂ ਦਬਸ਼ ਮਾਰ ਕੇ ਬੈਠੇ ਆ, ਉਹਨਾਂ ਮੁੱਦਿਆਂ ਤੇ ਕੰਮ ਕਰਨ ਵਾਲੇ ਲੋਕ ਆ। ਉਹ ਸਾਡੇ ਨਾਲ ਅੱਗੇ ਕੰਮ ਕਰਦੇ ਆ। ਸਾਡੇ ਪ੍ਰਧਾਨ ਬੱਗਾ ਸਿੰਘ ਜੀ ਨੂੰ ਦੱਸ ਰਹੇ ਆ ਤੁਹਾਨੂੰ, 37 ਪਰਚੇ ਇਹਨਾਂ ਨੇ ਕਰਾ ਲਏ, ਪਰ ਹਾਰੇ ਨਹੀਂ ਆਏ ਭਰਾ ਵਾਂਗੂ ਇਹਨਾਂ ਨੇ ਇਹ ਜੁੜੇ ਹੋਏ ਆ। ਪਰ ਇਹਨਾਂ ਨੇ 37 ਪਰਚੇ ਕਰਾਏ ਆ, ਇਹਨਾਂ ਦੇ ਨਾਲ ਜਿਵੇਂ ਸਮੁੰਦਰ ਦੇ ਵਿੱਚ ਮੱਛੀ ਰਹਿੰਦੀ ਹੈ, ਦਰਿਆ 'ਚ ਮੱਛੀ ਰਹਿੰਦੀ, ਪਾਣੀ 'ਚ ਰਹਿੰਦੀ ਹੈ, ਇਹਨਾਂ ਦੇ ਨਾਲ ਨਾਲ ਲੋਕ ਜੁੜੇ ਆ ਜਿਨ੍ਹਾਂ ਦੇ ਕੰਮ ਹੋਏ ਆ, ਜਿਹੜੇ ਲੋਕ ਲਾਹਾ ਲੈ ਰਹੇ ਆ, ਫਾਇਦਾ ਲੈ ਰਹੇ ਆ ਨਰੇਗਾ ਦਾ, ਵਜ਼ੀਫਿਆਂ ਦਾ, ਸਗਨ ਸਕੀਮਾਂ ਦਾ ਔਰ ਪੈਨਸ਼ਨਾਂ ਦਾ। ਜਿਨ੍ਹਾਂ ਦੇ 80-80% ਲੋਕ ਅਪਾਹਜ ਫਿਰਦੇ, ਉਹਨਾਂ ਨੂੰ ਪੈਨਸ਼ਨ ਨਹੀਂ ਮਿਲ ਰਹੀ ਗੀ। ਪਰ ਜਿਹੜੇ 2-4% ਲੋਕ ਤਕੜੇ ਆ, ਉਹਨਾਂ ਦੇ ਘਰੇ ਪੈਨਸ਼ਨ ਜਾ ਰਹੀ ਹੈ ਸਿੱਧੀ ਬੈਂਕਾਂ ਦੇ ਵਿੱਚ। ਉਹਨਾਂ ਮੁੱਦਿਆਂ ਤੇ ਕੰਮ ਕਰਦੇ ਆ। ਸਾਡੇ ਨਾਲ ਸਮਾਜ ਸੇਵੀ ਹੋਰ ਵੀ ਜਥੇਬੰਦੀਆਂ ਬਹੁਤ ਜੁੜੀਆਂ। ਕਿਰਪਾ ਕਰਕੇ ਇਹ ਗੱਲ ਨੂੰ ਧਿਆਨ 'ਚ ਰੱਖਿਓ ਤੇ ਨਰੇਗਾ ਚਲਾਉਣ ਵਾਸਤੇ ਕੋਈ ਜ਼ਿਆਦਾ ਲੰਮਾ ਚੌੜਾ ਸੰਘਰਸ਼ ਨਹੀਂ ਕਰਨਾ ਪੈਣਾ। ਪਹਿਲੀ ਡਿਮਾਂਡ ਪ੍ਰਧਾਨ ਜੀ ਆਣ ਕੇ ਤੁਹਾਡੇ ਨਾਲ ਬਲਾਕ ਦੇ ਵਿੱਚ ਭਰਾਉਣਗੇ। ਸੋ ਕਿਰਪਾ ਕਰਕੇ ਇਹ ਗੱਲ ਨੂੰ ਧਿਆਨ 'ਚ ਰੱਖੋ। ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।